ਜੇ ਕਿਸੇ ਆਪਣੇ ਇੰਡੀਅਨ ਭੈਣ ਭਰਾ ਨੇ, ਜਿਹਦੇ ਕੋਲ indian passport ਹੈਗਾ ਆ, ਪਰ ਉਹਦਾ ਜਰਮਨੀ ਦੇ ਵਿੱਚ ਕੋਈ ਰਿਕਾਰਡ ਨਹੀਂ ਬੋਲਦਾ, ਇੱਥੇ ਉਹ ਕੱਚਾ ਹੀ ਆ, ਕਿਤੇ ਫਿੰਗਰ ਨਹੀਂ ਹੋਏ, ਤੇ ਉਹਨੇ ਇੰਡੀਆ ਜਾਣਾ ਹੋਵੇ ਤੇ ਉਹਦੀ ਕੀ ਪ੍ਰੋਸੈਸ ਆ, ਇਸ ਬਾਰੇ ਕੁਝ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਭਾਜੀ, ਇਸ ਟੌਪਿਕ ਤੇ ਵੀਡੀਓ ਜ਼ਰੂਰ ਬਣਾਇਓ। ਮੇਰੇ ਕੋਲ ਹੁਣ ਸਮਾਂ ਤਾਂ ਨਹੀਂ ਲੱਗਾ, 2 ਦਿਨ ਹੋ ਗਏ, ਮੈਂ ਪੁਰਾਣੀ ਵੀਡੀਓ ਤੇ ਹੀ ਵਾਇਸ ਓਵਰ ਕਰ ਰਿਹਾ। ਹੁਣ ਬ੍ਰੇਕ ਦਾ ਟਾਈਮ ਆ, ਜੌਬ ਤੇ ਆ। ਐਕਚੁਅਲੀ ਕੀ ਹੁੰਦਾ ਹੈ, ਜੇ ਕੋਈ ਬੰਦਾ ਜਰਮਨੀ ਦੇ ਵਿੱਚ ਆਇਆ ਆ ਜਾਂ ਪਹਿਲਾਂ ਦਾ ਰਹਿ ਰਿਹਾ ਆ, ਚਲੋ ਮੈਨੂੰ ਨਹੀਂ ਪਤਾ ਹਨਾ, ਕੋਈ ਬੰਦਾ ਪਹਿਲਾਂ ਦਾ ਵੀ ਰਹਿ ਰਿਹਾ ਹੋ ਸਕਦਾ ਆ ਜਾਂ ਕੋਈ ਨਵਾਂ ਇੱਥੇ ਆਇਆ ਹੋਏਗਾ, ਸਪੇਨ, ਪੁਰਤਗਾਲ, ਇਟਲੀ ਕਿਤੋਂ ਵੀ, ਜਿਹਦੇ ਕੋਲ ਪਾਸਪੋਰਟ ਹੈਗਾ ਆ ਪਰ ਜਰਮਨੀ 'ਚ ਕੋਈ ਰਿਕਾਰਡ ਨਹੀਂ ਬੋਲਦਾ, ਕੋਈ ਫਿੰਗਰ ਨਹੀਂ ਹੋਏ, ਤੇ ਉਹਨੇ ਹੁਣ ਇੱਥੋਂ ਇੰਡੀਆ ਜਾਣਾ ਹੋਵੇ ਤੇ ਉਹ ਕਿਵੇਂ ਜਾਏਗਾ? ਉਹਦੇ ਲਈ ਸਾਨੂੰ ਚਾਹੀਦਾ ਹੁੰਦਾ ਆ ਗ੍ਰੈਂਸ ਇਬਾਤਰਤ ਬਿਸ਼ਾਈਨਿਗੁੰਗ। ਉਹ ਤੁਹਾਨੂੰ ਮਿਲਣਾ ਹੈ ਤੁਹਾਡੀ ਸੂਸਟੈਂਡਿਕ, ਤੁਹਾਡੇ ਨਾਲ ਲੱਗਦੀ ਆਸਲੈਂਡਾ ਅਮਤ, ਆਸਲੈਂਡਾ ਬਿਹਰਦੇ ਤੋਂ। ਤੁਸੀਂ ਉਸ ਬਿਹਰਦੇ ਵਿੱਚ ਜਾਣਾ ਹੈ ਜਿਹੜਾ ਤੁਹਾਨੂੰ ਲੱਗਦਾ ਆ, ਠੀਕ ਹੈ ਜੀ। ਉੱਥੇ ਜਾ ਕੇ ਤੁਸੀਂ ਇਹ ਕਹਿਣਾ ਹੈ ਕਿ ਮੇਰਾ ਆਹ ਨਾਂ ਪਤਾ ਆ, ਮੇਰੇ ਕੋਲ ਇੰਡੀਅਨ ਵੈਲਿਡ ਪਾਸਪੋਰਟ ਹੈਗਾ ਆ ਤੇ ਮੈਂ ਯੂਰਪ ਦੇ ਵਿੱਚ ਓਵਰਸਟੇ ਹੋ ਚੁੱਕਾ ਆ ਤੇ ਮੈਂ ਇੰਡੀਆ ਜਾਣਾ ਚਾਹੁੰਦਾ ਆ। ਨਾਲ ਕੋਈ ਡੇਟਾਂ ਦਾ ਰੈਫਰੈਂਸ ਦੇ ਦਿਓ ਉਹਨਾਂ ਨੂੰ ਕਿ ਇਹਨਾਂ ਡੇਟਾਂ ਦੇ ਵਿੱਚ ਵਿੱਚ ਮੈਂ ਇੰਡੀਆ ਜਾਣਾ ਚਾਹੁੰਦਾ ਆ ਤੇ ਮੈਨੂੰ ਗ੍ਰੈਂਸ ਇਬਾਤਰਤ ਬਿਸ਼ਾਈਨਿਗੁੰਗ ਬਣਾ ਕੇ ਦਿਓ। ਤੇ ਇੱਥੇ ਤੁਹਾਡੇ ਕੋਲ ਹੁਣ ਉਹ ਪੁੱਛ ਸਕਦੇ ਆ ਕਿ ਤੁਸੀਂ ਰਹਿ ਕਿੱਥੇ ਰਹੇ ਹੋ। ਤਾਂ ਮੈਂ ਤਾਂ ਇੱਥੇ ਇਹੀ ਪ੍ਰੈਫਰ ਕਰਾਂਗਾ ਕਿ ਤੁਸੀਂ ਪਲਾਨ ਕਰਕੇ ਜਾਓ, ਬੁੱਧਵਾਰ ਵੀਰਵਾਰ ਨੂੰ ਤੁਸੀਂ ਪਲਾਨ ਕਰ ਲਵੋ ਬਿਹਰਦੇ ਜਾਣ ਦਾ, ਤੇ ਉਸ ਤੋਂ ਇੱਕ ਦੋ ਦਿਨ ਪਹਿਲਾਂ ਤੁਸੀਂ ਕਿਸੇ ਹੋਟਲ ਦੇ ਵਿੱਚ ਚੈੱਕ ਇਨ ਕਰ ਲਵੋ, ਰਜਿਸਟ੍ਰੇਸ਼ਨ ਕਰਵਾ ਲਵੋ, ਠੀਕ ਹੈ ਜੀ। ਪਾਸਪੋਰਟ ਵੈਲਿਡ ਤੁਹਾਡੇ ਕੋਲ ਹੈਗਾ ਹੀ ਆ, ਠੀਕ ਹੈ ਜੀ। ਤੇ ਤੁਸੀਂ ਫਿਰ ਉਹਨੂੰ ਦੱਸ ਸਕਦੇ ਹੋ ਕਿ ਇਸ ਹੋਟਲ ਦੇ ਵਿੱਚ ਮੈਂ ਰਹਿ ਰਿਹਾ ਹਾਂ ਜਰਮਨੀ ਦੇ ਵਿੱਚ, ਤੇ ਇਹ ਹੋਟਲ ਜਿਹੜਾ ਆ ਤੁਹਾਡੇ ਇਹ ਜਿਹੜੀ ਬਿਹਰਦੇ ਆ ਇਸ ਕ੍ਰਾਈਸ ਦੇ ਵਿੱਚ ਪੈਂਦਾ ਆ, ਇਸ ਕਰਕੇ ਮੈਂ ਤੁਹਾਡੇ ਬਿਹਰਦੇ ਵਿੱਚ ਆਇਆ ਹਾਂ, ਠੀਕ ਹੈ ਜੀ। ਇਹ ਨਾ ਹੋਵੇ ਕਿ ਤੁਸੀਂ ਹੁਣ ਹੋਟਲ ਕਰ ਲਓ ਕਿਸੇ ਹੋਰ ਸਟੇਟ ਦੇ ਵਿੱਚ, ਕਿਸੇ ਹੋਰ ਜ਼ਿਲ੍ਹੇ 'ਚ, ਤੇ ਕਿਸੇ ਹੋਰ ਬਿਹਰਦੇ ਚਲੇ ਜਾਓ। ਇਹ ਚੀਜ਼ ਦਾ ਧਿਆਨ ਰੱਖਿਓ। ਤੇ I hope ਉਹ ਤੁਹਾਨੂੰ ਜਿਹੜਾ ਆ ਗ੍ਰੈਂਸ ਇਬਾਦਤ ਬਿਸ਼ਾਨੀਗੁੰਗ ਬਣਾ ਕੇ ਦੇ ਦੇਣਗੇ। 90% ਤਾਂ ਬਣਾ ਦਿੰਦੇ ਆ। ਕਈ ਵਾਰੀ ਤੁਹਾਨੂੰ ਪੁੱਛ ਸਕਦੇ ਆ ਕਿ ਤੁਸੀਂ ਟਿਕਟ ਲੈ ਕੇ ਆਓ ਪਹਿਲਾਂ, ਕਿਉਂਕਿ ਆਪਾਂ ਕੁਝ ਦਿਨਾਂ ਲਈ ਇੱਕ ਲਿਮਿਟਿਡ ਸਮੇਂ ਵਾਸਤੇ ਗ੍ਰੈਂਸ ਇਬਾਦਤ ਬਿਸ਼ਾਨੀਗੁੰਗ ਇਸ਼ੂ ਕਰਨਾ ਆ। ਤੁਸੀਂ ਪਹਿਲਾਂ ਟਿਕਟ ਲੈ ਕੇ ਆਓ ਕਨਫਰਮ ਕਰਵਾ ਕੇ, ਤੇ ਫਿਰ ਜੇ ਉਹ ਤੁਹਾਨੂੰ ਇਦਾਂ ਵੀ ਕਹਿੰਦੇ ਆ ਤੇ ਤਾਂ ਵੀ ਤੁਸੀਂ ਜਾਣਾ ਤਾਂ ਫਿਰ ਹੈ ਹੀ ਆ, ਤੁਸੀਂ ਟਿਕਟ ਜਿਹੜਾ ਲੈ ਸਕਦੇ ਹੋ ਤੇ ਉਹ ਟਿਕਟ ਵੀ ਇਹਨਾਂ ਨੂੰ ਦਿਖਾ ਸਕਦੇ ਹੋ, ਤੇ ਫਿਰ ਤਾਂ ਤੁਹਾਨੂੰ ਉਹ ਦੇ ਹੀ ਦੇਣਗੇ। ਤੇ ਜਦੋਂ ਤੁਹਾਡੇ ਕੋਲ ਗ੍ਰੈਂਸ ਇਬਾਦਤ ਬਿਸ਼ਾਨੀਗੁੰਗ ਹੁੰਦਾ ਆ, ਫਿਰ ਤੁਹਾਡੇ ਕੋਲ ਵੈਲਿਡ ਪਾਸਪੋਰਟ ਹੈਗਾ ਆ, ਟਿਕਟ ਹੈਗੀ ਆ, ਤੁਸੀਂ ਆਰਾਮ ਨਾਲ ਏਅਰਪੋਰਟ ਤੋਂ ਜਿਹੜਾ ਬਾਈ ਏਅਰ ਇੰਡੀਆ ਜਾ ਸਕਦੇ ਹੋ। I hope ਜਿਹੜੇ ਭੈਣ ਭਰਾ ਇਦਾਂ ਦੇ ਕਮੈਂਟ ਕਰਦੇ ਨੇ, ਮੈਂ ਉਹਨਾਂ ਦਾ ਜਵਾਬ ਦੇ ਪਾਇਆ ਹੋਵਾਂਗਾ ਇਸ ਵੀਡੀਓ ਰਾਹੀਂ। ਸਮਾਂ ਨਹੀਂ ਸੀ ਵੀਡੀਓ ਬਣਾਉਣ ਦਾ, ਪਰ ਮੈਂ ਇਦਾਂ ਹੀ ਪੁਰਾਣੀ ਵੀਡੀਓ ਤੇ ਵਾਇਸ ਓਵਰ ਕਰਕੇ ਵੀਡੀਓ ਬਣਾ ਰਿਹਾ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਦਾਂ ਦੇ ਭੈਣ ਭਰਾਵਾਂ ਤੱਕ ਜਿਹੜੇ ਇੰਡੀਆ ਜਾਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਨਹੀਂ ਪਤਾ ਜਰਮਨੀ 'ਚ ਆਪਾਂ ਕਿੱਦਾਂ ਜਾਈਏ, ਜਿਹੜੇ ਕੱਚੇ ਆ, ਤੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਬਾਕੀ ਜੇ ਕੁਝ ਮੈਂ ਮਾੜਾ ਚੰਗਾ ਬੋਲ ਜਾਣਾ, ਹਮੇਸ਼ਾ ਦੀ ਤਰ੍ਹਾਂ ਤੁਹਾਡੇ ਸਾਰੇ ਭੈਣ ਭਰਾਵਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ। ਆਪਾਂ ਮਿਲਦੇ ਹਾਂ ਜਨਾਬ ਮਿਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।